ਇੱਕ ਲੱਖ ਰੁਪਏ ਜੁਰਮਾਨਾ, ਸੱਤ ਸਾਲ ਕੈਦ ਜੀ।
ਮੇਰੀ ਸੁਣ ਗੱਲ ਤਾਂ ਸੁਣੋ, ਤੋਤਾ ਵੇਖੋ, ਤੋਤਾ ਤੁਹਾਨੂੰ ਗਲੀ।
ਜਿੱਦਾਂ ਦਰਖਤ ਬਾਹਰ ਤੁਰੇ ਫਿਰਦੇ ਆ ਨਾ, ਸਰਕਾਰੀ ਪ੍ਰਾਪਰਟੀ ਗੱਲ ਸੁਣੋ, ਸਚਨਾਮਾ ਫਿਰ ਹੁਣ ਸੁਣੋ ਕਿ ਜਿਹੜੇ ਦੋ ਤਰ੍ਹਾਂ ਦੇ ਜਾਨਵਰ ਹੁੰਦੇ ਆ, ਉਸ ਤਰ੍ਹਾਂ ਦੇ ਆ ਤੋਤੇ, ਬਾਂਦਰ ਹੋ ਗਏ, ਅੱਜ ਜਿੱਦਾਂ ਮਤਲਬ ਕਿ ਉੱਲੂ ਹੋ ਗਏ, ਇੱਲ ਹੋ ਗਏ। ਇਹ ਘਰ ਦੇ ਸਰਕਾਰੀ ਪ੍ਰਾਪਰਟੀ ਆ।
ਨਹੀਂ, ਸਾਨੂੰ ਪਤਾ ਨਹੀਂ ਸੀ ਹੈਗਾ ਸਾਨੂੰ।
ਸੁਣੋ ਗੱਲ, ਇਹ ਸਰਕਾਰੀ ਪ੍ਰਾਪਰਟੀ ਹੈ, ਇਹਦੀ ਦੋ ਤੋਂ ਸੱਤ ਸਾਲ ਕੈਦ, ਇੱਕ ਲੱਖ ਰੁਪਏ ਜੁਰਮਾਨਾ। ਕੋਈ ਘਰ ਵਿੱਚ ਕੈਦ ਨਹੀਂ ਕਰ ਸਕਦਾ।
ਸਾਨੂੰ ਪਤਾ ਲੈ ਕੇ ਤੋਤਾ ਇੱਥੋਂ ਫੜਿਆ
ਪਰ ਨਹੀਂ ਨਾ, ਤੁਸੀਂ ਛੱਡ ਦੇਣਾ ਸੀ, ਤੁਸੀਂ ਕਿਉਂ ਫੜਿਆ ਤੁਸੀਂ?
ਉਹ ਤੇ ਇਹ ਵੀ ਛੱਡ ਦੇਣਾ ਸੀ।
ਹਾਂਜੀ, ਹੁਣ ਆਪਣਾ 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 ਨਾਂ ਐਡਰੈਸ ਲਿਖਾਓ ਨਾ ਫਿਰ ਉਹ ਜਾਓ।
ਪਤਾ ਨਹੀਂ ਨਾ, ਨੌਲੇਜ ਨਹੀਂ ਹੈਗਾ ਹੁਣ ਨੌਲੇਜ ਹੈ।
ਨਹੀਂ, ਹੁਣ ਇਹ ਛੱਡ ਛੱਡੋ, ਤੋਤਾ ਲੈ ਜਾਓ, ਸਾਨੂੰ ਵੀ, ਅਸੀਂ ਤਾਂ ਬੁੱਢੇ।
ਅਸੀਂ ਤੋਤਾ ਥੋੜਾ ਰੱਖਣਾ।
ਇਹ ਇੱਕ ਬੰਦਾ ਫੜਿਆ ਇੱਥੋਂ ਕਾਰ ਦੇ ਮੁੰਡੇ ਨਾਲ ਕੇ ਸਾਰਾ ਸਾਰਿਆਂ ਨੇ।
ਪਰ ਨਹੀਂ ਨਾ, ਹੁਣ ਤੁਹਾਡੇ ਤੇ ਪਰਚਾ ਹੋਣਾ
ਪਰਚਾ ਕਾਹਤੇ ਕਰਨਾ, ਦੱਸੋ?
ਕਿਸੇ ਪੰਛੀ ਨੂੰ ਕੈਦ ਕਰਨਾ।
ਚਲੋ ਉਹਨਾਂ ਨੇ ਗਲਤੀ ਨਾਲ ਕਰ ਹੀ ਲਿਆ ਨਾ।
ਨਹੀਂ ਭਾਜੀ, ਦੇਖੋ, ਇਹਨੇ ਫੜਿਆ ਹੈ।
ਹੁਣ ਸਮਝ ਉਹਨਾਂ ਨੂੰ ਹੈ ਨਹੀਂ, ਉੱਚਾ ਸੁਣਦਾ ਨਹੀਂ, ਕਈ ਵਾਰੀ ਸਾਨੂੰ ਪਤਾ ਨਹੀਂ ਲੱਗਦਾ ਹੈਗਾ।
ਨਹੀਂ, ਤੁਸੀਂ ਇੱਥੇ ਆਓ ਨਾ, ਚੌਂਕੀ ਆਓ, ਆਪਣੇ ਬਿਆਨ ਬੂਨ ਲਿਖਾਓ ਆ ਕੇ।
ਨਹੀਂ ਨਹੀਂ, ਗੱਲ ਸਾਰੀ ਇਹ ਤੋਤਾ ਉਹ ਮੁੰਡੇ ਹੈ ਨਾ, ਇਹਨੂੰ ਫੜਿਆ।
ਤੋਤਾ ਲੈ ਆਓ ਨਾਲ, ਚੌਂਕੀ ਲੈ ਆਓ।
ਬਜ਼ੁਰਗਾਂ ਨੂੰ ਕਿੱਥੋਂ ਘੜੀ ਸਗੋਂ ਚੌਂਕੀ ਤੇ ਦੱਸੋ ਸੱਤ।
ਬਜ਼ੁਰਗ ਬਜ਼ੁਰਗ ਕਤਲ ਕਰ ਦੇਗਾ, ਬਜ਼ੁਰਗ ਛੱਡ ਦੋਗੇ? ਹਾਂ।
ਜੇ ਫੜਨਾ ਤੇ ਲੈ ਜਾਓ, ਕੀ ਕਰਨਾ ਜੀ?
ਨਹੀਂ, ਤੁਸੀਂ ਆਪਣੇ ਬਿਆਨ ਬੂਨ ਲਿਖਾਓ, ਤੁਸੀਂ ਥਾਣੇ ਆ ਕੇ।
ਸਾਨੂੰ ਪਤਾ ਨਾ ਪਤਾ ਮੁੰਡੇ ਸਾਡਾ ਤੋਤਾ
ਗਲੀ ਚੋਂ ਫੜਿਆ ਸੀ।
ਇੱਥੋਂ ਕਾਰ ਤੋਂ।
ਚਲੋ ਆਇਓ, ਤੁਸੀਂ ਆਪਣੇ ਬਿਆਨ ਬੂਨ ਲਿਖਾਓ ਨਾ, ਚੌਂਕੀ ਆ ਗਏ।
ਦੋ।
ਖੱਜਲ ਖਰਾਬ ਤੇ ਆਪਾਂ ਹੁੰਦੇ, ਤੁਸੀਂ ਤਾਂ ਘਰ ਬੈਠੇ। ਤੁਸੀਂ ਚੌਂਕੀ ਆਓ, ਆਪਣੇ ਬਿਆਨ ਲਿਖਾਓ, ਐਡਰੈਸ ਲਿਖਾਓ, ਨਾਂ ਲਿਖਾਓ। ਹਾਂਜੀ, ਤੁਹਾਡਾ ਰਿਕਾਰਡ 'ਚ ਬਿਆਨ ਦਰਜ ਹੋਵੇ। ਅਸੀਂ ਕੋਈ ਪੈਟਰੋਲ ਖਰਚ ਕੇ ਆਏ ਬੰਦੇ ਆ, ਪੱਤਰਕਾਰ ਆਏ ਆ, ਇਹ ਖੱਜਲ ਖਰਾਬ ਤੇ ਇਹੀ ਹੋਣੇ ਆ। ਤੇ ਕਿਉਂ? ਮੇਰੀ ਗੱਲ ਸੁਣੋ, ਸਰਕਾਰੀ ਵਾਲਾ ਮੀਟਰ ਭੁੰਜੇ ਡਿੱਗ ਜਾਏਗਾ, ਚੁੱਕ ਅੰਦਰ ਕਰ ਲੋਗੇ? ਤੇ ਫਿਰ ਉਹ ਸਰਕਾਰੀ ਪ੍ਰਾਪਰਟੀ ਆ। ਇਹ ਭਾਜੀ, ਘਰ ਵਿੱਚ ਕੋਈ ਤੋਤਾ, ਬਾਂਦਰ, ਉੱਲੂ, ਇੱਲ ਰੱਖਣਾ ਗੈਰ ਕਾਨੂੰਨੀ ਆ।
ਮਕਾਨ ਨੰਬਰ ਕਿੰਨਾ ਜੀ?
ਸਾਲ ਕੈਦ, ਇੱਕ ਲੱਖ ਰੁਪਏ ਜੁਰਮਾਨਾ ਜੀ। ਕੋਈ ਵੀ ਤੋਤਾ, ਬਾਂਦਰ, ਉੱਲੂ, ਇੱਲ ਘਰ ਵਿੱਚ ਰੱਖਣਾ ਗੈਰ ਕਾਨੂੰਨੀ।
ਓਏ, ਇੱਕ ਮਿੰਟ ਲਿਖਾ ਲੈਣ ਦੋ ਯਾਰ।
ਚਲੋ ਠੀਕ ਆ। ਬਸ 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 ਬਸ, ਹੁਣ ਇਹ ਚ ਵੜਨਾ ਨਹੀਂ ਕੁਛ।
ਉੱਲੂ, ਇੱਲ ਰੱਖਣਾ ਗੈਰ ਕਾਨੂੰਨੀ ਆ। ਇਹਦੀ ਦੋ ਤੋਂ ਸੱਤ ਸਾਲ ਕੈਦ ਤੇ ਇੱਕ ਲੱਖ ਰੁਪਏ ਜੁਰਮਾਨਾ। ਜਿਹੜਾ ਵੇਚਦਾ ਉਹਤੇ ਤਸਕਰੀ ਦਾ ਮੁਕੱਦਮਾ ਪਏਗਾ ਤੇ ਜੇ ਤੇ ਤਸਕਰੀ ਦਾ ਮੁਕੱਦਮਾ ਪੈ ਗਿਆ ਤੇ ਉਹਦੀ ਪ੍ਰਾਪਰਟੀ ਜ਼ਬਤ ਕਰ ਲਿੱਤੀ ਜਾਵੇਗੀ। ਤੇ ਘਰ ਵਿੱਚ ਕੋਈ ਵੀ ਪੰਛੀ ਕੈਦ ਨਹੀਂ ਕਰਨਾ ਤੇ ਜਿਹੜੇ ਪਾਲਤੂ ਉਹਨਾਂ ਦੀ ਰਜਿਸਟ੍ਰੇਸ਼ਨ ਕਰਾਓ। ਆਹ ਪੁੱਛੋ ਇਹਨਾਂ ਨੂੰ ਕੀ ਗੱਲ ਹੋਈ ਆ। ਆਹ ਤੁਸੀਂ ਦੱਸੋ। ਉਹ ਕੁੱਤੇ ਨੂੰ ਭਜਾ ਵੇਲੇ, ਕੁੱਤੇ ਨੂੰ ਭਜਾ।
ਇਹ ਨਹੀਂ ਪੈਂਦਾ।
ਲੈ ਉੱਡਦਾ ਪਿਆ ਵੇਖੋ, ਉੱਡ ਗਿਆ।
ਉਹ ਦੇਖੋ ਉੱਡ ਗਿਆ। ਤੁਸੀਂ ਤਾਂ ਬਈ ਭਾਜੀ ਦਾ ਪਰਚਾ।
ਦੋ ਮਿੰਟ। ਕੀ ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਰਜਿੰਦਰ ਕੁਮਾਰ ਆ। ਸਾਨੂੰ ਸੂਚਨਾ ਮਿਲੀ ਸੀ ਤੇ ਗੋਪਾਲ ਮੰਦਰ ਦੀ ਬੈਕ ਸਾਈਡ ਦੇ ਵਿੱਚ ਕਿਸੇ ਬਜ਼ੁਰਗ ਔਰਤ ਅਤੇ ਬ- ਉਹਦੇ ਘਰ ਵਾਲੇ ਨੇ ਤੋਤੇ ਨੂੰ ਕੈਦ ਕਰ ਲਿਆ, ਉਹਦੇ ਬੱਚੇ ਨੂੰ ਕੈਦ ਕੀਤਾ ਸੀ। ਬਾਅਦ 'ਚ ਉਹਦੀ ਮਾਂ ਛਡਾਉਣ ਆਈ, ਉਹਦੀ ਮਾਂ ਨੂੰ ਵੀ ਉਹਨੇ ਕੈਦ ਕਰ ਲਿਆ ਤੇ ਹੁਣ ਤੀਜਾ ਤੋਤਾ ਫਿਰ ਕੋ- ਇਹ ਕੈਦ ਕਰਨ ਦੀ ਕੋਸ਼ਿਸ਼ ਵਿੱਚ ਸੀ। ਤੇ ਜਦੋਂ ਆਪਾਂ ਕਾਨੂੰਨੀ ਕਾਰਵਾਈ ਕਰਦੇ ਹੋਏ ਆਪਾਂ ਜਦੋਂ ਉਹਦੇ ਘ- ਘਰ ਗਏ ਹਾਂ ਤੇ ਉਹਦੇ ਘਰ ਜਾਣ ਤੋਂ ਬਾਅਦ ਉੱਥੇ ਪਤਾ ਲੱਗਿਆ ਕਿ ਉਸ ਨੇ ਤੋਤਿਆਂ ਨੂੰ ਵਾਕਈ ਕੈਦ ਕੀਤਾ ਹੋਇਆ ਹੈ। ਫਿਰ ਉੱਥੇ ਜਾ ਕੇ ਜਦੋਂ ਨਾਂ ਪੁੱਛਿਆ, ਉਹਨੇ ਆਪਣਾ ਨਾਮ ਬਲ- ਬਲਵੰਤ ਰਾਏ ਸਨ ਆਫ ਕਿਸ਼ਨ ਚੰਦ, ਮਕਾਨ ਨੰਬਰ ਸੱਤ ਸੌ ਤਿਰਾਸੀ, ਗਲੀ ਨੰਬਰ ਤਿੰਨ, ਰਜਿੰਦਰ ਨਗਰ, ਵਿਜੇ ਨਗਰ, ਬਟਾਲਾ ਰੋਡ ਦਾ ਦੱਸਿਆ। ਫਿਰ ਉਸ ਉੱਪਰ ਉਹ ਉਸ ਕਰਨ ਉਸ ਦੇ ਉੱਪਰ ਕਾਨੂੰਨੀ ਕਾਰਵਾਈ ਕਰਦੇ ਹੋਏ ਅਸੀਂ ਤੋਤਿਆਂ ਨੂੰ ਆਜ਼ਾਦ ਕਰ ਦਿੱਤਾ ਅਤੇ ਉਸ ਉੱਪਰ ਜੋ ਵੀ ਕਾਨੂੰਨ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਮੰਗ ਕਰਦੇ, ਕੀ ਅਪੀਲ ਕਰਦੇ ਸਰ ਲੋਕਾਂ ਨੂੰ?
ਧੰਨਵਾਦ। ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੇ ਤੁਹਾਡੇ ਘਰ ਵਿੱਚ ਕਿਸੇ ਨੇ ਤੋਤਾ ਜਾਂ ਕਿਸੇ ਨੇ ਬਾਂਦਰ ਰੱਖਿਆ ਹੈ ਜਾਂ ਉੱਲੂ ਇੱਲ ਰੱਖਿਆ ਹੈ, ਉੱਲੂ ਇੱਲ ਰੱਖੀ ਕਿਸੇ ਨੇ, ਤੇ ਉਹਦੀ ਸੂਚਨਾ ਸਾਨੂੰ ਦਿੱਤੀ ਜਾਵੇ। ਤੇ ਇਹਦੀ ਦੋ ਤੋਂ ਸੱਤ ਸਾਲ ਕੈਦ ਆ, ਇੱਕ ਲੱਖ ਰੁਪਏ ਜੁਰਮਾਨਾ ਹੈ। ਜਿਹਦੇ ਘਰੋਂ ਬਰਾਮਦ ਹੋ ਜਾਂਦਾ ਹੈ ਤੋਤਾ, ਬਾਂਦਰ ਜਾਂ ਉੱਲੂ, ਸੱਪ, ਇੱਲ, ਇਹ ਕਿਸੇ ਦੇ ਘਰੋਂ ਜ- ਬਰਾਮਦ ਹੁੰਦਾ ਹੈ ਤਾਂ ਉਸ ਨੂੰ ਦੋ ਤੋਂ ਸੱਤ ਸਾਲ ਕੈਦ ਤੇ ਇੱਕ ਲੱਖ ਰੁਪਏ ਜੁਰਮਾਨਾ। ਤੇ ਜਿਹੜਾ ਇਹਨਾਂ ਨੂੰ ਵੇਚਦਾ ਹੈ ਤੇ ਉਹਦੇ 'ਤੇ ਤਸਕਰੀ ਦਾ ਮੁਕੱਦਮਾ ਪਏਗਾ। ਜੇ ਤਸਕਰੀ ਦਾ ਕੇਸ ਉੱਤੇ ਪੈ ਜਾਂਦਾ ਤਾਂ ਉਸ ਦੀ ਪ੍ਰਾਪਰਟੀ ਨੂੰ ਜ਼ਬਤ ਕਰ ਲਿੱਤਾ ਜਾਵੇਗਾ।
ਜਿਹੜੇ ਲੋਕਾਂ ਨੇ ਜਿਹੜੇ ਅੱਜ ਕੱਲ੍ਹ ਰੱਖੇ ਹੋਏ ਆ ਜਾਂ ਚਿੜੀਆਂ ਚਿੜੀਆਂ ਰੱਖੀਆਂ ਵਾ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਕਿ ਉਹ ਚਿੜੀਆਂ ਤੁਸੀਂ ਅਹ, ਰੱਖੀਆਂ ਵਾ ਤੇ ਤੁਹਾਡੇ ਵੱਲੋਂ ਜਿਹੜੀ ਕਾਰਵਾਈ ਜਿਹੜੀ ਕਿਸ ਤਰ੍ਹਾਂ ਕੀਤੀ ਜਾਂਦੀ ਹੈ?
ਜਿਹੜੀਆਂ ਲੋਕਾਂ ਨੇ ਛੋਟੀ ਛੋਟੀ ਚਿੜੀਆਂ ਰੱਖੀਆਂ, ਜੇ ਤਾਂ ਉਹ ਪਾਲਤੂ ਆ ਜਿਹੜੇ ਰੱਖ ਸਕਦੇ ਸੀ, ਉਹਨਾਂ ਦੀ ਤੁਹਾਨੂੰ ਰਜਿਸਟ੍ਰੇਸ਼ਨ ਕਰਾਉਣੀ ਪਏਗੀ। ਤੇ ਜਿਹੜਾ ਦੁਕਾਨਦਾਰ ਆ ਉਹਦੇ ਕੋਲ ਲਾਇਸੈਂਸ ਹੋਣਾ ਚਾਹੀਦਾ, ਉਹਦੇ ਕੋਲ ਜੀ ਐਸ ਟੀ ਬਿੱਲ ਵੀ ਹੋਣਾ ਚਾਹੀਦਾ ਹੈ। ਤੇ ਲਾਇਸੈਂ- ਉਹ ਜਿਹੜਾ ਬਿੱਲ ਹੁੰਦਾ, ਬਿੱਲ ਉੱਪਰ ਲਾਇਸੈਂਸ ਨੰਬਰ ਤੇ ਜੀ ਐਸ ਟੀ ਨੰਬਰ ਉਹ 'ਤੇ ਦੋਨੇ ਹੋਣੇ ਚਾਹੀਦੇ ਆ। ਤੇ ਜਿਹੜਾ ਇਹ ਨਹੀਂ ਹੁੰਦਾ ਤਾਂ ਉਹ 'ਤੇ ਜੀ ਐਸ ਟੀ ਦਾ ਪਰਚਾ ਵੱਖਰਾ ਪਵੇਗਾ ਤੇ ਦੂਸਰਾ ਲਾਇਸੈਂਸ ਦਾ ਪਰਚਾ ਵੱਖਰਾ ਪਵੇਗਾ। ਤੇ ਜਿਹੜਾ
ਤੁਹਾਡੇ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਉਹਨਾਂ ਦੇ?
ਹਾਂ, ਉਹਨਾਂ ਉੱਪਰ ਪੂਰੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿਨ੍ਹਾਂ ਕੋਲ ਬਿੱਲ ਨਹੀਂ ਹੈਗੇ ਜਾਂ ਜਿਹੜੇ ਪਾਲਤੂ ਐਨੀਮਲ ਰੱਖਦੇ ਆ ਜਾਂ ਵੇਚਦੇ ਆ, ਉਹਨਾਂ ਕੋਲ ਬਿੱਲ ਨਹੀਂ ਹੈਗੇ ਜਾਂ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ, ਉਹਨਾਂ ਉੱਪਰ ਵੀ ਪੂਰੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।